ਇੱਕ ਪ੍ਰਿੰਸੀਪਲ ਇਹੋ ਜਿਹੀਆਂ ਹਰਕਤਾਂ ਦੇ ਵਿੱਚ ਜਦੋਂ ਸ਼ਾਮਿਲ ਹੁੰਦਾ ਹੈ, ਤੁਸੀਂ ਗਾਣਾ ਦੇਖੋ ਕਿਹੜਾ ਚੱਲ ਰਿਹਾ ਹੈ, ਡਾਂਸ ਦੇਖੋ ਕਿਸ ਤਰੀਕੇ ਦਾ ਹੋ ਰਿਹਾ ਹੈ, ਆਪਾਂ ਬੱਚਿਆਂ ਨੂੰ ਕੀ ਸਿਖਾਵਾਂਗੇ?
ਮਾਈ ਭਾਗੋ ਕਾਲਜ ਦੇ ਪ੍ਰਿੰਸੀਪਲ ਨੇ ਆ ਹਰਕਤ ਕੀਤੀ।
ਬਿਲਕੁਲ।
ਚੀਫ ਖਾਲਸਾ ਦੀਵਾਨ ਦਾ ਇਹ ਮੈਂਬਰ ਵੀ ਆ ਜੋ ਪ੍ਰਿੰਸੀਪਲ ਨੇ, ਖੁਦ ਦਸਤਾਰਧਾਰੀ ਆ, ਦਸਤਾਰ ਸਜਾਈ ਹੋਈ ਆ ਤੇ ਆਪਣੇ ਹੀ ਸਕੂਲ ਕਾਲਜ ਦੀ ਕਿਸੇ ਮੈਡਮ ਦੇ ਨਾਲ ਕੰਪੀਟੀਸ਼ਨ ਚੱਲ ਰਿਹਾ, ਵਿਚਾਲੇ ਸੈਂਟਰ ਦੇ ਵਿੱਚ ਰੁਮਾਲ ਰੱਖਿਆ ਹੋਇਆ ਹੈਗਾ, ਉਧਰ ਮੈਡਮ ਦਾ ਮੂੰਹ ਆ, ਜਿਵੇਂ ਆਪਾਂ ਦੇਖਦੇ ਆ ਨਾ ਲਿਪ ਕਿਸ ਕਰਦੇ ਹੁੰਦੇ ਆ, ਉਸ ਤਰੀਕੇ ਦਾ ਚੀਜ਼ਾਂ ਹੋ ਰਹੀਆਂ ਨੇ ਹਰਕਤਾਂ।
ਤੁਸੀਂ ਬੱਚਿਆਂ ਨੂੰ ਤਾਂ ਕੀ ਸਿਖਾਉਣਾ, ਤੁਸੀਂ ਆਪ ਹੀ ਇਸ ਪਾਸੇ ਨੂੰ ਤੁਰੇ ਹੋਏ ਹੋ। ਪਤਾ ਨਹੀਂ ਮੈਨੂੰ ਵੈਸਟਰਨਾਈਜੇਸ਼ਨ ਨੂੰ ਲੈ ਕੇ ਤੁਸੀਂ ਕਿਉਂ ਇੰਨੇ ਵੈਸਟ ਤੋਂ ਕਿਉਂ ਪ੍ਰਭਾਵਿਤ ਹੋ ਇੰਨੇ?
ਇਹ ਬਹੁਤ ਸ਼ਰਮਨਾਕ ਗੱਲ ਆ ਕਿ ਅਸੀਂ ਵੈਸਟਰਨ ਕਲਚਰ ਨੂੰ ਅਸੀਂ ਐਂ ਲੈਂਦੇ ਆ ਕਿ ਜਿਵੇਂ ਸਾਡਾ ਆਪਦਾ ਕਲਚਰ ਆ। ਨਾਲੇ ਯਾਰ ਤੁਸੀਂ ਪਹਿਲਾਂ ਇਹ ਤਾਂ ਦੇਖ ਲਓ ਨਾ ਤੁਸੀਂ ਕਿਸ ਪੋਜੀਸ਼ਨ ਦੇ ਉੱਤੇ ਬੈਠੇ ਹੋ ਤੇ ਤੁਹਾਡੇ ਨਾਲ ਨਾਮ ਕਿਹਦਾ ਜੁੜ ਰਿਹਾ ਹੈਗਾ।
ਇੱਕ ਪ੍ਰਿੰਸੀਪਲ ਇਹੋ ਜਿਹੀਆਂ ਹਰਕਤਾਂ ਦੇ ਵਿੱਚ ਜਦੋਂ ਸ਼ਾਮਿਲ ਹੁੰਦਾ ਹੈ, ਤੁਸੀਂ ਗਾਣਾ ਦੇਖੋ ਕਿਹੜਾ ਚੱਲ ਰਿਹਾ ਹੈ, ਡਾਂਸ ਦੇਖੋ ਕਿਸ ਤਰੀਕੇ ਦਾ ਹੋ ਰਿਹਾ ਹੈ, ਆਪਾਂ ਬੱਚਿਆਂ ਨੂੰ ਕੀ ਸਿਖਾਵਾਂਗੇ?
ਬਹੁਤ ਸ਼ਰਮਨਾਕ ਗੱਲ ਆ। ਇੱਕ ਉਹ ਕਾਲਜ ਦਾ ਪ੍ਰਿੰਸੀਪਲ ਜਿਹਦਾ ਨਾਮ ਮਾਈ ਭਾਗੋ ਆ ਤੇ ਗਰਲਜ਼ ਕਾਲਜ ਆ, ਉਹ ਇੱਕ ਬੱਚਿਆਂ ਦੇ ਲਈ ਸੇਧ ਵਾਲਾ ਉਹ ਹੈਗਾ ਤੇ ਮਾਈ ਭਾਗੋ ਦੀ ਜਿਹੜੀ ਕੁਰਬਾਨੀ ਆ ਬਹੁਤ ਵੱਡੀ ਆ। ਤੁਸੀਂ ਉਸ ਕਾਲਜ ਦੀ ਉਸ ਗੱਦੀ ਦੇ ਉੱਤੇ ਬੈਠ ਕੇ ਤੁਸੀਂ ਜਿਸ ਤਰੀਕੇ ਦਾ ਘਟੀਆ ਕਰਮ ਤੁਸੀਂ ਹਰਕਤ ਇਹ ਕੀਤੀ ਆ, ਇਹ ਬਹੁਤ ਨਿੰਦਣਯੋਗ ਆ। ਉਸ ਤੋਂ ਵੱਡੀ ਗੱਲ ਤੁਸੀਂ ਦੇਖੋ ਕਿ ਚੀਫ ਖਾਲਸਾ ਦੀਵਾਨ ਦਾ ਇਹ ਮੈਂਬਰ ਵੀ ਆ ਜੋ ਪ੍ਰਿੰਸੀਪਲ ਨੇ, ਖੁਦ ਦਸਤਾਰਧਾਰੀ ਆ, ਦਸਤਾਰ ਸਜਾਈ ਹੋਈ ਆ ਤੇ ਆਪਣੇ ਹੀ ਸਕੂਲ ਕਾਲਜ ਦੀ ਕਿਸੇ ਮੈਡਮ ਦੇ ਨਾਲ ਕੰਪੀਟੀਸ਼ਨ ਚੱਲ ਰਿਹਾ, ਵਿਚਾਲੇ ਸੈਂਟਰ ਦੇ ਵਿੱਚ ਰੁਮਾਲ ਰੱਖਿਆ ਹੋਇਆ ਹੈਗਾ, ਉਧਰ ਮੈਡਮ ਦਾ ਮੂੰਹ ਆ, ਜਿਵੇਂ ਆਪਾਂ ਦੇਖਦੇ ਆ ਨਾ ਲਿਪ ਕਿਸ ਕਰਦੇ ਹੁੰਦੇ ਆ, ਉਸ ਤਰੀਕੇ ਦਾ ਚੀਜ਼ਾਂ ਹੋ ਰਹੀਆਂ ਨੇ ਹਰਕਤਾਂ।
ਹੂੰ।
ਆਸੇ-ਪਾਸੇ ਜਿਹੜੇ ਹੋਰ ਲੋਕ ਖੜੇ ਆ, ਸਟੂਡੈਂਟ ਖੜੇ ਆ, ਯਾਰ ਕੀ ਸਿਖਾ ਰਹੇ ਹੋ ਤੁਸੀਂ, ਕੀ ਦੱਸ ਰਹੇ ਹੋ ਤੁਸੀਂ, ਤਾਂ ਲਾਜ ਲਾ ਰਹੇ ਹੋ।
ਅੱਜ ਕੱਲ੍ਹ ਮੈਨੂੰ ਲੱਗਦਾ ਸਾਰੇ ਕਾਲਜ ਸਕੂਲਾਂ ਦਾ ਇਹ ਹਾਲ ਹੋਇਆ ਪਿਆ ਕਿ ਤੁਸੀਂ ਬੱਚਿਆਂ ਨੂੰ ਤਾਂ ਕੀ ਸਿਖਾਉਣਾ, ਤੁਸੀਂ ਆਪ ਹੀ ਇਸ ਪਾਸੇ ਨੂੰ ਤੁਰੇ ਹੋਏ ਹੋ। ਪਤਾ ਨਹੀਂ ਮੈਨੂੰ ਵੈਸਟਰਨਾਈਜੇਸ਼ਨ ਨੂੰ ਲੈ ਕੇ ਤੁਸੀਂ ਕਿਉਂ ਇੰਨੇ ਵੈਸਟ ਤੋਂ ਕਿਉਂ ਪ੍ਰਭਾਵਿਤ ਹੋ ਇੰਨੇ?
ਇਹ ਬਹੁਤ ਸ਼ਰਮਨਾਕ ਗੱਲ ਆ ਕਿ ਅਸੀਂ ਵੈਸਟਰਨ ਕਲਚਰ ਨੂੰ ਅਸੀਂ ਐਂ ਲੈਂਦੇ ਆ ਕਿ ਜਿਵੇਂ ਸਾਡਾ ਆਪਦਾ ਕਲਚਰ ਆ।
ਹੂੰ।
ਨਾਲੇ ਯਾਰ ਤੁਸੀਂ ਪਹਿਲਾਂ ਇਹ ਤਾਂ ਦੇਖ ਲਓ ਨਾ ਤੁਸੀਂ ਕਿਸ ਪੋਜੀਸ਼ਨ ਦੇ ਉੱਤੇ ਬੈਠੇ ਹੋ ਤੇ ਤੁਹਾਡੇ ਨਾਲ ਨਾਮ ਕਿਹਦਾ ਜੁੜ ਰਿਹਾ ਹੈਗਾ। ਤੁਹਾਡੇ ਅੱਜ ਕਾਲਜ ਦਾ ਨਾਮ ਆ ਰਿਹਾ, ਅੱਜ ਖਬਰਾਂ ਬਣ ਰਹੀਆਂ ਨੇ, ਵੀਡੀਓ ਜਦੋਂ ਵਾਇਰਲ ਹੋ ਰਹੀ ਹੈ ਕਿ ਮਾਈ ਭਾਗੋ ਕਾਲਜ ਦੇ ਪ੍ਰਿੰਸੀਪਲ ਨੇ ਆਹ ਹਰਕਤ ਕੀਤੀ।
ਬਿਲਕੁਲ।
ਯਾਰ ਉਹ ਮਾਈ ਭਾਗੋ, ਜਿਹੜੀ ਮਾਈ ਭਾਗੋ ਤਲਵਾਰ ਚੱਕ ਕੇ ਜ਼ੁਲਮ ਦੀ ਖਾਤਰ, ਜਿਹੜਾ ਜ਼ੁਲਮ ਦੇ ਲੜਾਈ ਲੜੀ, ਜ਼ੁਲਮ ਦੇ ਅਗੇਂਸਟ ਜਾ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜਾ ਕੇ ਮਾਈ ਭਾਗੋ ਨੇ ਆਪਣੀ ਕੁਰਬਾਨੀ ਦਿੱਤੀ, ਲੜਾਈ ਲੜੀ। ਤੇ ਉਸ ਮਾਈ ਭਾਗੋ ਦੀਆਂ ਵਾਰਸਾਂ ਦੀ ਤਾਂ ਅਸੀਂ ਮਿਸਾਲ ਦਿੰਦੇ ਹਾਂ ਕਿ ਮਾਈ ਭਾਗੋ ਦੀਆਂ ਵਾਰਸਾਂ ਤਾਂ ਯੋਧੇ ਹੁੰਦੇ ਆ, ਕੁਰਬਾਨੀਆਂ ਦੇਣ ਵਾਲੀਆਂ ਹੁੰਦੀਆਂ ਨੇ, ਉਹ ਤਾਂ ਜਿਹੜੀਆਂ ਇੱਜ਼ਤਾਂ ਵਾਲੀਆਂ ਹੁੰਦੀਆਂ ਨੇ। ਪਰ ਤੁਸੀਂ ਆਹ ਕਿਹੜੇ ਸ਼ਰਮ ਲਾਹਤੀ ਆ ਯਾਰ, ਜਮਾਂ ਹੀ ਸਿਰ ਤੇ ਬੰਨੀ ਦਸਤਾਰ ਦੀ ਸ਼ਰਮ ਕਰ ਲੈਂਦਾ, ਉਸ ਅਹੁਦੇ ਦੀ ਸ਼ਰਮ ਕਰ ਲੈਂਦਾ, ਤੂੰ ਤਾਂ ਯਾਰ ਜਮਾਂ ਹੀ ਜਿਵੇਂ ਕਹਿੰਦੇ ਹੁੰਦੇ ਨਾ, ਨੰਗਾ ਹੋ ਗਿਆ ਜੀ, ਮੈਂ ਤਾਂ ਹੁਣ ਮੈਨੂੰ ਤਾਂ ਕੋਈ ਸੰਗ ਸ਼ਰਮ ਹੈ ਨਹੀਂ, ਮੈਂ ਤਾਂ ਐਂ ਨੱਚੂਗਾ। ਇਹ ਤਾਂ ਉਹ ਹਾਲ ਹੋਇਆ ਪਿਆ। ਗਾਣਾ ਚੁੰਮਾ ਗਾਣਾ ਲਾਇਆ ਹੋਇਆਗਾ। ਤੁਸੀਂ ਦੱਸੋ ਕੀ ਤੁਹਾਨੂੰ ਸ਼ੋਭਾ ਦਿੰਦੇ ਆ ਇਹ ਚੀਜ਼ਾਂ ਕਰਨੀਆਂ?
ਨਹੀਂ, ਕਿਤੇ ਨਾ ਕਿਤੇ ਜਿਹੜੀ ਸੰਸਥਾ, ਮੈਨੂੰ ਤਾਂ ਉਹਨਾਂ ਤੇ ਹੋ ਰਿਹਾ ਵੀ ਤੁਸੀਂ ਗਰਲਸ ਕਾਲਜ ਦੇ ਪ੍ਰਿੰਸੀਪਲ ਹੋ, ਸਾਹਮਣੇ ਕੁੜੀਆਂ ਬੈਠੀਆਂ, ਉਹਨਾਂ ਨੂੰ ਤੁਸੀਂ ਸੇਧ ਕੀ ਦੇ ਰਹੇ ਹੋ, ਕੀ ਸਿਖਾ ਰਹੇ ਹੋ? ਕੱਲ੍ਹ ਨੂੰ ਉਹ ਵੀ ਇਹ ਕਰਨ।
ਤੇ ਇਹ ਹੋ ਰਿਹਾ ਨਾ, ਇਸੇ ਕਰਕੇ ਤਾਂ ਹੋ ਰਿਹਾ। ਅੱਜ ਇੰਸਟਾਗ੍ਰਾਮ ਦੇ ਉੱਤੇ ਅਸੀਂ ਦੇਖਦੇ ਹਾਂ, ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਬਾਅਦ ਚ ਅਸੀਂ ਰੌਲਾ ਪਾਉਂਦੇ ਹਾਂ, ਚੀਕਾਂ ਮਾਰਦੇ ਹਾਂ। ਇੰਡੀਆ ਗੋਟ ਲੇਟੈਂਟ ਚੱਲਿਆ ਸੀਗਾ ਸ਼ੋਅ, ਸਮੇਂ ਰਾਣਾ, ਰਣਵੀਰ ਇਲਾਹਾਬਾਦੀਆ ਨੇ ਉੱਥੇ ਜਾ ਕੇ ਟਿੱਪਣੀ ਕੀਤੀ, ਕਿੱਡਾ ਬਵਾਲ ਹੋਇਆ। ਹਾਲਾਂਕਿ ਆਪਾਂ ਵੀ ਉਹਦਾ ਵਿਰੋਧ ਕਰਦੇ ਹਾਂ, ਮੈਂ ਅੱਜ ਵੀ ਉਹਦੇ ਹੱਕ ਦੇ ਵਿੱਚ ਨਹੀਂ ਹੈਗਾ, ਪਰ ਗੱਲ ਇਹ ਹੈ ਕਿ ਅਸੀਂ ਜਦੋਂ ਖੁਦ ਅਜਿਹੇ ਰਾਹ ਦੇ ਉੱਤੇ ਤੁਰ ਰਹੇ ਹਾਂ ਤਾਂ ਫਿਰ ਅਸੀਂ ਦੂਜਿਆਂ ਦੇ ਉੱਤੇ ਕਿੰਤੂ ਪਰੰਤੂ ਕਿਵੇਂ ਕਰਾਂਗੇ?
ਬਿਲਕੁਲ ਬਿਲਕੁਲ
ਅੱਜ ਸਾਡੇ ਪੰਜਾਬ ਦੇ ਅੰਦਰ, ਪੰਜਾਬ ਦੇ ਹੀ ਇੱਕ ਕਾਲਜ ਦੇ ਅੰਦਰ ਜਿਸ ਦਾ ਨਾਮ ਮਾਈ ਭਾਗੋ ਆ, ਹੁਣ ਸਾਨੂੰ ਤਾਂ ਇਹ ਨਾਮ ਲੈਂਦਿਆਂ ਸ਼ਰਮ ਆ ਰਹੀ ਹੈ ਕਿ ਯਾਰ ਹੁਣ ਦੇਖੋ ਦੱਸਣਾ ਪੈ ਰਿਹਾ ਨਾਮ, ਪਰ ਜਿੱਡੀ ਵੱਡੀ ਮਾਈ ਭਾਗੋ ਹਸਤੀ ਸੀਗੀ, ਉਹਦੀ ਤਾਂ ਹਸਤੀ ਨੂੰ ਵੀ ਅੱਜ ਇਹ ਤਾਂ ਸਿੱਧਾ ਸਿੱਧਾ ਉਹਨਾਂ ਦੀ ਵੀ ਬੇਅਦਬੀ ਹੈ।
ਬਿਲਕੁਲ।
ਇਹ ਤੇ ਪਰਚਾ ਦਰਜ ਹੋਣਾ ਚਾਹੀਦਾ ਹੈਗਾ ਬੰਦੇ ਦੇ ਉੱਤੇ ਕਿ ਇਹ ਉਸ ਕਾਲਜ ਦਾ ਪ੍ਰਿੰਸੀਪਲ ਹੋ ਕੇ ਇਸ ਤਰੀਕੇ ਦੀਆਂ ਘਟੀਆ ਹਰਕਤਾਂ ਕਰ ਰਿਹਾ ਹੈਗਾ। ਤੇ ਉਹ ਵੀ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਜਦੋਂ ਵਾਇਰਲ ਹੋਈ ਹੈ ਤਾਂ ਕਿਸ ਕੀ ਪ੍ਰਭਾਵ ਗਿਆ ਹੋਊਗਾ ਲੋਕਾਂ ਦੇ ਉੱਤੇ, ਕੀ ਦੱਸ ਰਹੇ ਹਾਂ ਅਸੀਂ? ਲਿਪ ਟੂ ਲਿਪ ਕੇਸਾਂ ਜਿਹੜੀਆਂ ਬਾਲੀਵੁੱਡ ਦੀਆਂ ਗੱਲਾਂ ਕਰਦੇ ਸੀ ਕਿ ਬਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ ਹੁੰਦਾ, ਉਹ ਵੀ ਮੈਨੂੰ ਲੱਗਦਾ ਜਿਹੜੇ ਸੀਨ ਹੁੰਦੇ ਆ ਨਾ, ਉਹ ਵੀ ਬਾਅਦ ਦੇ ਵਿੱਚ ਜੋੜ ਦਿੱਤਾ ਜਾਂਦਾ, ਉਹ ਵੀ ਇੰਨਾ ਕਲੀਅਰ ਨਹੀਂ ਹੁੰਦੇਗੇ। ਜਿਹੜੇ ਹੱਦ ਤੱਕ ਅਸੀਂ ਉਤਰ ਆਏ ਆ, ਅਸੀਂ ਤਾਂ ਜਮਾਂ ਹੀ ਸੰਗ ਸ਼ਰਮ ਲਾਤੀ ਯਾਰ। ਸਾਨੂੰ ਤਾਂ ਕੋਈ ਚੜ੍ਹੀ ਦੀ ਨਹੀਂ, ਕੋਈ ਲੱਥੀ ਦੀ ਨਹੀਂ, ਕੋਈ ਸਾਡੀ ਧੀ ਦੀ ਨਹੀਂ, ਕੋਈ ਭੈਣ ਦੀ ਨਹੀਂ, ਕੋਈ ਆਪਦੀ ਵੀ ਭਰਾਵਾ ਤੇਰੀ ਧੀ ਹੋਣੀ ਆ, ਕੋਈ ਮਾਂ ਹੋਣੀ ਆ, ਭੈਣ ਹੋਣੀ ਆ, ਕੋਈ ਰਿਸ਼ਤੇਦਾਰ ਤਾਏ ਚਾਚੇ ਹੋਣਗੇ, ਕਿ ਬਸ ਸਾਰਾ ਆਹੀ ਕੰਮਾਂ ਦੇ ਉੱਤੇ ਉਤਰੇ ਹੋਏ ਹੋ।
ਨਹੀਂ, ਬਿਲਕੁਲ, ਜਿਸ ਤਰੀਕੇ ਨਾਲ ਵੀਡੀਓ ਵਾਇਰਲ ਹੋ ਰਹੀ ਹੈ, ਇਸ ਇਨਸਾਨ ਦੇ ਉੱਤੇ ਜਲਦ ਤੋਂ ਜਲਦ ਕੋਈ ਕਾਰਵਾਈ ਹੋਣੀ ਚਾਹੀਦੀ ਹੈ, ਇਹਨੂੰ ਇਹਦੀ ਪੋਸਟ ਤੋਂ ਲਾਹਣਾ ਚਾਹੀਦਾ ਹੈ, ਕਿਉਂਕਿ ਇਹ ਹੱਕਦਾਰ ਨਹੀਂ ਹੈ ਪ੍ਰਿੰਸੀਪਲ ਰਹਿਣ ਦੇ, ਤਾਂ ਹੱਕਦਾਰ ਨਹੀਂ ਹੈ, ਕਿਉਂਕਿ ਜਿਸ ਤਰੀਕੇ ਨਾਲ ਪ੍ਰਿੰਸੀਪਲ ਦਾ ਇੱਕ ਅਹੁਦਾ ਹੁੰਦਾ ਹੈ, ਬੜਾ ਰਿਸਪੈਕਟਡ ਤੇ ਬੜਾ ਸੂਝਵਾਨ ਬੰਦੇ ਦਾ ਹੁੰਦਾ, ਜੋ ਬੱਚਿਆਂ ਦਾ ਫਿਊਚਰ ਤੈਅ ਕਰਦਾ ਹੈ ਕਿਸ ਤਰੀਕੇ ਨਾਲ ਹੁੰਦਾ, ਤੇ ਤੁਸੀਂ ਜੇ ਬੱਚਿਆਂ ਨੂੰ ਇਹ ਸਿਖਾਓਗੇ ਤਾਂ ਤੁਹਾਨੂੰ ਇਸ ਅਹੁਦੇ ਤੇ ਰਹਿਣ ਦਾ ਕੋਈ ਹੱਕ ਨਹੀਂ।
ਬਿਲਕੁਲ ਜੀ।